ਲਗੀਰ ਪਾਤਸ਼ਾਹ ਅੱਜ ਦੇ ਦਿਨ ਆਪਜੀ ਦੇ ਜਿਗਰ ਦੇ ਟੁਕੜੇ ਸਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਸਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਸਰਾਂ ਦੀ ਧਰਤੀ ਤੇ ਪਹੁੰਚੇ ਠੰਡੇ ਬੁਰਜ ਵਿੱਚ ਬੈਠ ਕੇ ਤਸ਼ੱਦਦ ਝੱਲੇ ਗਰੀਬ ਨਿਵਾਜ਼ ਪਾਤਸ਼ਾਹ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਸਰੰਦ ਆਮਦ ਦੇ ਦਿਨ ਨੂੰ ਹਿਰਦੇ 'ਚ ਵਸਾ ਕੇ ਗੁਰਸਿੱਖ ਹਾਜ਼ਰੀਆਂ ਪਰੇ ਪਾਤਸ਼ਾਹੀਓ ਕਦਮ ਕਦਮ ਲੇਖੇ ਲਾਉਣਾ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਣਾ ਨਿਤਨੇਮ ਬਖਸ਼ਣਾ ਖੰਡੇ ਦੀ ਪਾਹੁਲ ਬਖਸ਼ਣੀ ਮਹਾਰਾਜ ਆਪਣੇ ਪੰਥ ਦੀ ਬੌੜੀ ਕਰਨੀ ਏਕਤਾ ਇਤਫਾਕ ਬਖਸ਼ਣਾ ਚੜ੍ਹਦੀ ਕਲਾ ਬਖਸ਼ਣੀ ਮਹਾਰਾਜ ਜੀ ਬਾਣੀ ਬਾਣੇ ਦੀ ਦਾਤ ਬਖਸ਼ਨੀ ਆਪਣੇ ਸਿੱਖਾਂ ਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਨੀ ਬਾਦਸ਼ਾ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਬਾਬਾ ਫਤੇ ਸਿੰਘ ਜੀ ਧੰਨ ਧੰਨ ਮਾਤ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਸਥਾਨਾਂ ਤੇ ਅਮਰਤ ਵੇਲੇ ਦੇ ਦੀਵਾਨ ਸਜੇ ਆਸਾ ਜੀ ਕੀ ਵਾਰ ਦੇ ਕੀਰਤਨ ਉਪਰੰਤ ਕਦਮ ਦਰ ਕਦਮ ਸਫਰ-ਏ-ਸ਼ਹਾਦਤ ਦੀ ਕਥਾ ਵਿਚਾਰ ਹੋਈ ਉញਪੁਰਲਾ ਬਖਸ਼ਨੀਆ ਮਹਾਰਾਜ ਅੱਗੇ ਵਾਸਤੇ ਸ਼ਰਧਾ ਪਿਆਰ ਇਕਾਗਰਤਾ ਬਖਸ਼ਨੀ ਸਤਿਗੁਰੂ ਜੀ ਪੜਿਆ ਸੁਣਿਆ ਸਾਡੇ ਹਿਰਦੇ ਚ ਵਸਾਉਣਾ ਦਾਤਾਰ ਜੀ ਆਉਣ ਵਾਲੇ ਸਮਾਗਮ ਆਪ ਸਿਰ ਤੇ ਹੱਥ ਰੱਖ ਕੇ ਵਿਵੇਕ ਬੁੱਧੀ ਬਖਸ਼ ਕੇ ਸੇਵਾ ਲੈਣੀ ਪਾਤਸ਼ਾਹ ਕਿਰਪਾ ਕਰਨੀ ਦਾਤਾ ਜੀਓ ਸਭ ਸੰਗਤ ਨੂੰ ਸਹਿਜ ਪਿਆਰ ਆਤਮਕ ਆਨੰਦ ਬਖਸ਼ਨਾ ਮਹਾਰਾਜ ਜੀ ਦਇਆ ਕਰੋ ਦਾਤਾਰ ਜੀਓ ਬਖਸ਼ੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਰਹਿਮਤ ਕਰੋ ਖੁਕਮ ਬਖਸ਼ੋ ਅਸੀਸਾਂ ਦਿਓ ਸੁਖ ਹੋਵੇ ਨਾਮ ਚੇਤਿ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬਤ ਦਾ ਭਲਾ ਵਾਹਿਗੁਰੂ ਜੀ ਕੀ ਾਗਿਆ ਭਈ ਆਕਾਲ ਕੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਜੋ ਪ੍ਰਭ ਕੋ ਮਿਲ ਬੋਚ ਹੈ ਰਾਜ ਕਰੇਗਾ ਖਾਲਸਾ ਖੋੜ ਹੋਏ ਸਭ ਮਿਲेंगे ਖੋੜ ਹੋਏ ਸਭ ਮਿਲेंगे ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ